ਇਹ ਰਲ ਮਿਲ ਕੇ ਜਿਸ ਤਰ੍ਹਾਂ ਹੁਣ ਇੱਕ ਬਜ਼ੁਰਗ ਬੰਦੇ ਨੂੰ, 72 ਸਾਲ ਦੇ ਬਜ਼ੁਰਗ ਬੰਦੇ ਨੂੰ, ਜੋ ਕਿ ਅਲੈਜਡ ਰਿਕਵਰੀ ਸਾਰਾ ਕੁਝ 4 ਤਰੀਕ ਨੂੰ ਹੋ ਗਿਆ, ਕੋਈ ਨਵੀਂ ਇੰਪਰੂਵਮੈਂਟ ਨਹੀਂ ਹੈਗੀ, ਇੱਕ ਨਵੀਂ ਤੋਂ ਨਵੀਂ ਕਹਾਣੀ ਘੜ ਕੇ ਤੇ ਰਿਮਾਂਡ ਲਿਆ ਜਾਂਦਾ। ਹੁਣ ਤਾਂ ਮੈਂ judicial ਮੈਜਿਸਟ੍ਰੇਟ ਤੇ ਵੀ ਸਵਾਲੀਆ ਚਿੰਨ੍ਹ ਲਾਉਣਾ ਚਾਹੁੰਦਾ ਨਾ, judicial mind apply ਨਹੀਂ ਕਰਦੇ, ਇਹ ਪੋਸਟਮੈਨ ਬਣ ਜਾਂਦੇ ਆ ਪੁਲਿਸ ਦੇ। ਇੱਕ no injury no hurt case ਹੈਗਾ ਜਿੱਥੇ ਹਵਾ 'ਚ ਗੋਲੀ ਚੱਲੀ ਆ, ਉਹਦੇ 'ਚ ਤੁਸੀਂ ਇੰਨਾ ਰਿਮਾਂਡ ਤਾਂ ਕਤਲ ਕੇਸ 'ਚ ਨਹੀਂ ਹੁੰਦਾ। ਸੋ ਹੁਣ ਅਕਾਲੀ ਇਹ ਆਪ ਜਿਹੜੇ ਆ ਉਹ 'ਚ ਉਲਝ ਗਏ। ਸੋ ਰਿਮਾਂਡ ਜਿਹੜਾ 5 ਦਿਨ ਦਾ ਮੰਗਿਆ ਸੀ, 2 ਦਿਨ ਦਾ ਮੰਗ ਦੇ ਦਿੱਤਾ, ਜੇ 7 ਦਾ ਹੁੰਦਾ ਤੇ ਫਿਰ 4 ਦਾ ਦੇ ਦਿੰਦੇ। ਉਹ judicial system ਵੀ ਜਿਹੜਾ ਹੌਲੀ ਹੌਲੀ ਥੱਲੜੇ ਲੈਵਲ ਤੇ, ਅਸੀਂ ਅੱਗੇ ਸਮਝਦੇ ਵੀ ਸੁਪਰੀਮ ਕੋਰਟ ਲੈਵਲ ਦੀਆਂ ਸੈਟਿੰਗਾਂ ਹੁੰਦੀਆਂ, ਹਾਈ ਕੋਰਟ, ਪਰ ਹੁਣ ਥੱਲੇ ਵੀ ਲੱਗਦਾ ਪੁਲਿਸ ਦੀ ਜਿਹੜੀ ਰਸਾਈ ਆ ਉਹ ਸਾਨੂੰ ਦੇਖਣ ਨੂੰ ਮਿਲਦਾ ਵੀ ਮੈਜਿਸਟ੍ਰੇਟ ਜਿਹੜੇ ਆ ਉਹ ਐਵੇਂ ASI ਦੇ ਹੌਲਦਾਰ ਦੇ ਕਿਹਾ ਹੀ ਰਿਮਾਂਡ ਦਿੰਦੇ ਆ। ਤੇ ਹੁਣ ਇਹੋ ਜਿਹੇ ਕੇਸ ਦੇ ਵਿੱਚ ਇੰਨਾ ਲੰਬਾ ਰਿਮਾਂਡ ਦੇਣਾ, ਇੱਕ ਪੋਲੀਟੀਕਲ ਹਾਈਪ ਵਾਲਾ ਕੇਸ ਬਣਾ ਦਿੱਤਾ ਗਿਆ। ਤੇ ਦੇਣੀ ਅੱਜ ਜਦੋਂ ਅਕਾਲੀ ਦਲ ਦਾ ਸਥਾਪਨਾ ਦਿਵਸ ਆ, 104ਵਾਂ ਸਥਾਪਨਾ ਦਿਵਸ ਆ, ਤੇ ਅਕਾਲੀਆਂ ਦੀ ਹਾਲਤ ਦੇਖੋ, ਅਕਾਲੀ ਦਲ ਦਾ ਪ੍ਰਧਾਨ ਕੋਈ ਨਹੀਂ ਅੱਜ ਹੈਗਾ ਬਾਦਲ ਦਲ ਦਾ। ਧਾਮੀ ਆ ਜੋ SGPC ਪ੍ਰਧਾਨ ਵੀ ਆ, SGPC ਪ੍ਰਧਾਨ ਤੇ ਕਸਟੋਡੀਅਨ ਅਕਾਲੀ ਦਲ ਇੱਕ ਔਰਤ SGPC ਪ੍ਰਧਾਨ ਨੂੰ ਗਾਲਾਂ ਕੱਢਣ ਦੇ ਜੁਰਮ ਦੇ ਵਿੱਚ ਨੋਟਿਸ ਜਾਰੀ ਹੋ ਰਿਹਾ। ਕਿੱਡੀ ਸ਼ਰਮ ਦੀ ਗੱਲ ਹੈਗੀ ਆ ਵੀ ਅਕਾਲੀ ਦਲ ਦਾ ਕਸਟੋਡੀਅਨ SGPC ਦਾ ਪ੍ਰਧਾਨ ਨੂੰ ਅਕਾਲੀ ਦਲ ਦੇ ਸਥਾਪਨਾ ਦਿਵਸ ਦੇ ਉੱਤੇ ਨੋਟਿਸ ਜਾਰੀ ਹੋ ਰਿਹਾ ਵੂਮਨ ਕਮਿਸ਼ਨ ਵੱਲੋਂ ਵੀ ਤੂੰ ਔਰਤ ਨੂੰ ਗਾਲਾਂ ਕੱਢੀਆਂ ਦਾ ਜਵਾਬ ਦੇ। ਸਾਡੇ ਲਈ ਇਹ ਦੇਖੋ ਵੀ ਕਿੰਨੀ ਨਿਵਾਨ ਚ ਆ ਗਿਆ ਅਕਾਲੀ ਦਲ। ਇਹੋ ਜਿਹੇ ਅਕਾਲੀ ਦਲ ਨੂੰ ਬਚਾ ਕੇ ਕਰਨਾ ਕੀ ਆ? ਇਹ ਤਾਂ ਖਤਮ ਹੋਣਾ ਚਾਹੀਦਾ ਅਕਾਲੀ ਦਲ, ਜਿਹੜਾ ਔਰਤਾਂ ਪ੍ਰਤੀ ਇਦਾਂ ਦੀ ਭੱਦੀ ਸ਼ਬਦਾਵਲੀ ਤਾਂ ਜੇ ਪ੍ਰਧਾਨ ਮੰਗ ਸਕਦਾ, ਬੋਲ ਸਕਦਾ, ਤੇ ਥੱਲੇ ਵਾਲੇ ਬੰਦਿਆਂ ਦਾ ਦੇਖੋ ਕਿੰਨਾ ਬੁਰਾ ਹਾਲ।
ਕਹਿੰਦੇ ਕਿ ਮੈਨੂੰ ਤੇ ਆਪਣੇ ਜਿਹੜੇ ਨੈਫਿਊਜ਼ ਨੇ ਉਹਨਾਂ ਦੀ ਫਿਕਰ ਸੀਗੀ, ਜੇ ਉਹਨਾਂ ਨੂੰ ਉਹਦੇ ਫਾਦਰ ਨੂੰ ਗੋਲੀ ਲੱਗ ਜਾਂਦੀ ਤੇ ਅਸੀਂ ਇਸ ਵੇਲੇ ਕੀ ਕਰਦੇ, ਜੇ ਨਰਾਇਣ ਸਿੰਘ ਚੋੜਾ ਉਹਨਾਂ ਨੂੰ ਗੋਲੀ ਮਾਰ ਦਿੰਦੇ। ਉਹ ਕਹਿੰਦੇ ਮੈਂ ਤੇ ਇਸ ਕਰਕੇ ਰੌਲਾ ਪਾ ਰਿਹਾ ਕਿ ਉਹਨਾਂ ਨੂੰ ਗੋਲੀ ਵੱਜ ਜਾਣੀ ਸੀਗੀ।
ਉਹ ਇਹ ਹੁਣ ਉਹਦੀ ਗੱਲ ਆ, ਗੋਲੀ ਵੱਜਣੀ ਸੀ ਨਹੀਂ ਵੱਜਣੀ ਸੀ, ਚੱਲੀ ਨਹੀਂ ਚੱਲੀ, ਮੈਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਉਹ ਇੱਕ ਹਵਾ ਦੇ ਵਿੱਚ ਚੱਲੀ ਹੋਈ ਗੋਲੀ ਦਾ ਕੇਸ ਹੈਗਾ ਤੇ ਉਹਦਾ ਤਾਂ ਫਿਕਰ ਸੀ ਉਹਦੇ ਨੈਫਿਊ ਨਾਲ, ਤੇ ਜਿਹੜੇ ਤੁਸੀਂ ਮਰਵਾ ਤੇ ਉਹਨਾਂ ਦਾ ਫਿਕਰ ਕਿਹਨੇ ਕਰ? ਜਿਹੜੇ ਤੁਸੀਂ ਟੱਬਰਾਂ ਦੇ ਟੱਬਰ ਖਤਮ ਕਰਦੇ, ਤੁਹਾਡੇ ਯਾਰ ਸੁਮੇਧ ਸੈਣੀ ਨੇ ਕੁਲਵੰਤ ਸਿੰਘ ਸੈਣੀ ਐਡਵੋਕੇਟ ਸਮੇਤ 1.5 ਸਾਲ ਦੇ ਬੱਚੇ ਤੇ ਉਹਦੀ ਘਰ ਵਾਲੀ ਦੇ ਨਹਿਰ 'ਚ ਫਕਾ ਤੇ ਤੁਸੀਂ ਭੁੱਲ ਗਏ ਹੋ ਕਿ ਸੈਣੀ ਨੇ ਜਦੋਂ ਮੂੰਹ ਦੇ ਵਿੱਚ ਗੋਲੀਆਂ ਪਿਸਤੌਲਾਂ ਪਾ ਪਾ ਕੇ ਗੋਲੀਆਂ ਮਾਰੀਆਂ, ਪਰਿਵਾਰਾਂ ਦੇ ਪਰਿਵਾਰ ਖਤਮ ਕਰਦੇ, ਉਹਨਾਂ ਬੱਚਿਆਂ ਦਾ ਵੀ ਕਦੀ ਫਿਕਰ ਕਰਨਾ ਸੀ। ਦੇਖੋ ਕੌਮ ਨੇ ਜਾਂ ਸੰਗਤ ਨੇ ਜਾਂ ਪੰਜਾਬ ਦੇ ਲੋਕਾਂ ਨੇ ਤਾਂ ਉਹਨਾਂ ਨੂੰ ਪਹਿਲਾਂ ਹੀ ਸਜ਼ਾ ਦੇ ਦਿੱਤੀ ਹੋਈ ਆ ਪੋਲਿਟਿਕਸ ਤੋਂ ਬਾਹਰ ਕਰਕੇ।
ਤੇ ਹੁਣ ਇਹਨਾਂ ਨੇ ਤਾਂ ਮੋਹਰ ਲਾਉਣੀ ਸੀ, ਪਰ ਇਹਨਾਂ ਨੇ ਮੋਹਰ ਲਾਈ ਨਹੀਂ। ਇਹਨਾਂ ਨੇ ਸਿਆਸੀ ਸਜ਼ਾ ਦੇਣ ਦੀ ਥਾਂ ਸਿਰਫ ਉਹਨੂੰ ਧਾਰਮਿਕ ਸਜ਼ਾ ਦਿੱਤੀ ਹੈ, ਜਿਹੜੀ ਕਿ ਪੰਥ ਨੂੰ ਨਾ ਪ੍ਰਵਾਨ ਸੀ, ਹੈ, ਨਾ ਹੋਵੇਗੀ।
ਨਰਾਇਣ ਸਿੰਘ ਚੌੜਾ ਮਾਮਲੇ ਦੇ ਵਿੱਚ ਅੱਜ ਇੱਕ ਵਾਰ ਫਿਰ ਤੋਂ ਮਾਨਯੋਗ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਹੈ। ਐਡਵੋਕੇਟ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਿੰਘ ਸਾਹਿਬ, ਲਗਾਤਾਰ ਹੀ ਰਿਮਾਂਡ ਹਾਸਲ ਕੀਤਾ ਜਾ ਰਿਹਾ ਪੰਜਾਬ ਪੁਲਿਸ ਵੱਲੋਂ, ਅੱਜ ਕਿਹੜਾ ਤਰਕ ਜਿਹੜਾ ਹੈ ਉਹ ਰੱਖਿਆ ਗਿਆ?
ਦੇਖੋ, ਹਰ ਵਾਰੀ ਪੁਲਿਸ ਜਿਹੜੀ ਹੈਗੀ ਆ ਉਹ ਨਵੀਂ ਦਲੀਲ ਲੈ ਕੇ ਆਉਂਦੀ ਆ। ਪਹਿਲਾਂ ਕਹਿੰਦੇ ਜੀ ਹਥਿਆਰ ਦਾ ਪਤਾ ਕਰਦਾ, ਫਿਰ ਦੂਜੀ ਵਾਰ ਕਹਿੰਦੇ ਲਖੀਮਪੁਰ ਖੀਰੀ ਆ, ਫਿਰ ਤੀਜੀ ਵਾਰ ਕਹਿੰਦੇ ਪਾਕਿਸਤਾਨ ਆ। ਅੱਜ ਜਿਹੜਾ ਉਹਨਾਂ ਨੇ ਕਹਿ ਦਿੱਤਾ, ਉਹ ਉਹਨਾਂ ਨੇ ਗੱਲ ਕਹੀ ਵੀ ਧਰਮ ਸਿੰਘ ਨੂੰ ਅਸੀਂ ਕੱਲ ਨੋਮੀਨੇਟ ਕੀਤਾ। ਸੋ ਪੇਸ਼ ਕਰਨ ਤੋਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਨਵੀਂ ਗਰਾਊਂਡ ਲਈ ਜਾਂਦੀ ਹੈ, ਉਸ ਆਧਾਰ ਦੇ ਉੱਤੇ ਰਿਮਾਂਡ ਮੰਗਿਆ ਜਾਂਦਾ ਤੇ ਉਹ ਰਿਮਾਂਡ ਜਿਹੜੀ ਆ ਅਦਾਲਤ ਦੇ ਦਿੰਦੀ ਆ। ਹੁਣ ਲਖੀਮਪੁਰ ਖੀਰੀ ਤੋਂ ਵੀ ਡਿਨਾਈ ਹੋ ਗਏ, ਪਾਕਿਸਤਾਨ ਤੋਂ ਵੀ ਡਿਨਾਈ ਹੋ ਗਏ, ਹਥਿਆਰ ਤੋਂ ਵੀ ਡਿਨਾਈ ਹੋ ਗਏ। ਹੁਣ ਇੱਕ ਉਹਨਾਂ ਨੇ ਨਵੀਂ ਗੱਲ ਹੋਰ ਕੀਤੀ ਵੀ ਕਿ ਧਰਮ ਸਿੰਘ ਨੂੰ ਕੱਲ ਨੋਮੀਨੇਟ ਕੀਤਾ, ਜਦ ਕਿ 11 ਤਰੀਕ ਨੂੰ ਵੀ ਧਰਮ ਸਿੰਘ ਦੇ ਨਾਂ ਲੈ ਕੇ ਹੀ ਰਿਮਾਂਡ ਲਿਆ ਗਿਆ ਸੀ। ਦੂਜੀ ਗੱਲ ਇੱਕ ਹੋਰ ਹੈਰਾਨੀ ਵਾਲੀ ਆ, ਉਦੋਂ ਡੀਐਸਪੀ ਜਸਪਾਲ ਸਿੰਘ ਮੀਡੀਆ 'ਚ ਬਿਆਨ ਦਿੰਦੇ ਦੇਖੇ ਵੀ ਸਾਨੂੰ ਸਾਰੀ ਸੀਸੀਟੀਵੀ ਫੁਟੇਜ ਮਿਲ ਗਈ ਹੈ, ਐਸਜੀਪੀਸੀ ਨੇ ਰਸੀਦ ਵੀ ਜਾਰੀ ਕਰਤੀ, ਪਰ ਅਦਾਲਤ ਦੇ ਵਿੱਚ ਅੱਜ ਦੱਸਿਆ ਗਿਆ ਵੀ ਸਾਨੂੰ 3 ਤਰੀਕ ਦੀ ਕੋਈ ਸੀਸੀਟੀਵੀ ਫੁਟੇਜ ਨਹੀਂ ਮਿਲੀ, 4 ਦੀ ਮਿਲੀ ਹੈ, 2 ਦੀ ਨਹੀਂ ਮਿਲੀ। ਕੁਛ ਇਦਾਂ ਤਰੀਕਾਂ ਪਈਆਂ ਵੀ ਕੁਛ ਅੱਧੀ ਮਿਲੀ, ਪਚੱਧੀ ਮਿਲੀ ਆ। ਸੋ ਇਹ ਰਲ ਮਿਲ ਕੇ ਜਿਸ ਤਰ੍ਹਾਂ ਹੁਣ ਇੱਕ ਬਜ਼ੁਰਗ ਬੰਦੇ ਨੂੰ, 72 ਸਾਲ ਦੇ ਬਜ਼ੁਰਗ ਬੰਦੇ ਨੂੰ, ਜੋ ਕਿ ਅਲੈਜਡ ਰਿਕਵਰੀ ਸਾਰਾ ਕੁਝ 4 ਤਰੀਕ ਨੂੰ ਹੋ ਗਿਆ ਤੇ ਲਗਭਗ 9 ਦਿਨ ਦਾ ਰਿਮਾਂਡ ਅੱਜ ਮੁੱਕ ਗਿਆ। ਇੱਕ 10ਵਾਂ ਦਿਨ ਜਿਹੜਾ ਇਹਨਾਂ ਨੇ ਪਹਿਲਾਂ ਨਜਾਇਜ਼ ਰੱਖਿਆ 36 ਘੰਟੇ, 24 ਘੰਟੇ ਰੱਖ ਸਕਦੇ ਆ ਹਨਾ, ਤੇ ਉਹ ਫਿਰ ਉਹਦੇ ਕੋਈ ਨਵੀਂ ਇੰਪਰੂਵਮੈਂਟ ਨਹੀਂ ਹੈਗੀ, ਇੱਕ ਨਵੀਂ ਤੋਂ ਨਵੀਂ ਕਹਾਣੀ ਘੜ ਕੇ ਤੇ ਰਿਮਾਂਡ ਲਿਆ ਜਾਂਦਾ। ਹੁਣ ਤਾਂ ਮੈਂ judicial ਮੈਜਿਸਟ੍ਰੇਟ ਤੇ ਵੀ ਸਵਾਲੀਆ ਚਿੰਨ੍ਹ ਲਾਉਣਾ ਚਾਹੁੰਦਾ ਵੀ ਇਹ ਆਪਣਾ judicial ਮਾਈਂਡ ਅਪਲਾਈ ਨਹੀਂ ਕਰਦੇ, ਇਹ ਪੋਸਟਮੈਨ ਬਣ ਜਾਂਦੇ ਆ ਪੁਲਿਸ ਦੇ, ਵੀ ਪੁਲਿਸ ਨੇ ਕਹਿਤਾ ਜੇ 7 ਦਿਨ ਦਾ ਤੇ 4 ਦਾ ਦੇ ਦਿਓ, 5 ਦਾ ਕਹਿਤਾ ਤੇ 2 ਦਾ ਦੇ ਦਿਓ। ਥੋੜਾ ਇਹਨਾਂ ਨੂੰ ਆਪਣਾ judicial ਮਾਈਂਡ ਵੀ ਅਪਲਾਈ ਕਰਨਾ ਚਾਹੀਦਾ ਵੀ ਬੰਦੇ ਕੋਲੋਂ ਰਿਕਵਰੀ ਕੋਈ ਨਹੀਂ, ਸੁਪਰੀਮ ਕੋਰਟ ਦੀਆਂ ਸਪਸ਼ਟ ਹੈਗੀਆਂ ਵੀ ਮਕੈਨੀਕਲ ਵੇ ਦੇ ਵਿੱਚ ਰਿਮਾਂਡ ਨਾ ਦਿਓ। ਇੱਕ no injury no hurt case ਹੈਗਾ ਜਿੱਥੇ ਹਵਾ 'ਚ ਗੋਲੀ ਚੱਲੀ ਆ, ਉਹਦੇ 'ਚ ਤੁਸੀਂ ਇੰਨਾ ਰਿਮਾਂਡ ਤਾਂ ਕਤਲ ਕੇਸ 'ਚ ਨਹੀਂ ਹੁੰਦਾ ਜਿੰਨਾ ਤੁਸੀਂ ਇੰਨੀ ਹਾਈਪ ਬਣਾ ਰਹੇ ਹੋ। ਮਜੀਠੀਆ ਪ੍ਰੈਸ ਕਾਨਫਰੰਸ ਕਰ ਦਿੰਦਾ, ਕਦੀ ਕੋਈ ਕਰ ਦਿੰਦਾ, ਤੇ ਇੱਕ ਕਦੀ ਪੰਥ ਚੋਂ ਛੇਕੋ, ਮੀਡੀਆ ਦੇ ਦਿੱਤੀ ਰਿਪੋਰਟ, ਸੀਸੀਟੀਵੀ ਨਹੀਂ ਦਿੱਤੀ। ਸੋ ਹੁਣ ਅਕਾਲੀ ਇਹ ਆਪ ਜਿਹੜੇ ਆ ਉਹ 'ਚ ਉਲਝ ਗਏ। ਸੋ ਰਿਮਾਂਡ ਜਿਹੜਾ 5 ਦਿਨ ਦਾ ਮੰਗਿਆ ਸੀ, 2 ਦਿਨ ਦਾ ਮੰਗ ਦੇ ਦਿੱਤਾ, ਜੇ 7 ਦਾ ਹੁੰਦਾ ਤੇ ਫਿਰ 4 ਦਾ ਦੇ ਦਿੰਦੇ। ਸੋ judicial ਸਿਸਟਮ ਵੀ ਜਿਹੜਾ ਹੌਲੀ ਹੌਲੀ ਥੱਲੜੇ ਲੈਵਲ ਤੇ, ਅਸੀਂ ਅੱਗੇ ਸਮਝਦੇ ਵੀ ਸੁਪਰੀਮ ਕੋਰਟ ਲੈਵਲ ਦੀਆਂ ਸੈਟਿੰਗਾਂ ਹੁੰਦੀਆਂ, ਹਾਈ ਕੋਰਟ, ਪਰ ਹੁਣ ਥੱਲੇ ਵੀ ਲੱਗਦਾ ਪੁਲਿਸ ਦੀ ਜਿਹੜੀ ਰਸਾਈ ਆ ਉਹ ਸਾਨੂੰ ਦੇਖਣ ਨੂੰ ਮਿਲਦਾ ਵੀ ਮੈਜਿਸਟ੍ਰੇਟ ਜਿਹੜੇ ਆ ਉਹ ਐਵੇਂ ਏਐਸਆਈ ਦੇ ਹੌਲਦਾਰ ਦੇ ਕਿਹਾ ਹੀ ਰਿਮਾਂਡ ਦਿੰਦੇ ਆ। ਤੇ ਹੁਣ ਇਹੋ ਜਿਹੇ ਕੇਸ ਦੇ ਵਿੱਚ ਇੰਨਾ ਲੰਬਾ ਰਿਮਾਂਡ ਦੇਣਾ, ਇੱਕ ਪੋਲੀਟੀਕਲ ਹਾਈਪ ਵਾਲਾ ਕੇਸ ਬਣਾ ਦਿੱਤਾ ਗਿਆ। ਤੇ ਨੋ ਇੰਜਰੀ ਤੇ ਨੋ ਹਰਟ ਕੇਸ ਦੇ ਵਿੱਚ ਮੈਨੂੰ ਦੱਸ ਦੇਵੇ ਅੱਜ ਵਾਲਾ ਮੈਜਿਸਟ੍ਰੇਟ ਜਾਂ ਪਹਿਲੇ ਵਾਲੇ, ਇਹਨਾਂ ਨੇ 9 ਦਿਨ ਦਾ ਜਾਂ 9 ਤੇ 2 11 12 ਦਿਨ ਦਾ ਕਿਸੇ ਦਾ ਰਿਮਾਂਡ ਹੋਇਆ ਹੋਵੇ। ਮੈਂ ਕਹਿੰਦਾ ਅੰਮ੍ਰਿਤਸਰ ਦੇ ਜਾਂ ਇਹੋ ਜਿਹੇ ਪੋਲੀਟੀਕਲ ਕੇਸ ਤੋਂ ਇਲਾਵਾ ਕਿਸੇ ਕੇਸ ਦੇ ਵਿੱਚ ਐਡਾ ਲੰਬਾ ਰਿਮਾਂਡ ਕਿਸੇ ਦਾ ਨਹੀਂ ਹੋਇਆ 307 ਦੇ ਵਿੱਚ, ਜਿਹਦੇ 'ਚ ਮੌਕੇ ਤੋਂ ਬੰਦਾ ਫੜਿਆ ਗਿਆ, ਹਥਿਆਰ ਵੀ ਫੜਿਆ ਗਿਆ।
ਲੇਕਿਨ ਬਿਕਰਮ ਸਿੰਘ ਮਜੀਠੀਆ, ਲਾਸਟ ਟਾਈਮ ਤੇ ਤੁਸੀਂ ਇਲਜ਼ਾਮ ਲਾਏ ਸੀਗੇ ਕਿ ਉਹ ਸੀਸੀਟੀਵੀ ਦੀ ਗੱਲ ਕਰਦੇ, ਜੇ ਸੀਸੀਟੀਵੀ ਪੂਰੀ ਜਾਰੀ ਕੀਤੀ ਜਾਵੇ ਤੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਵੀ ਨਰਾਇਣ ਸਿੰਘ ਚੋੜਾ ਨੂੰ ਮਿਲਦੇ ਹੋਏ ਨਜ਼ਰ ਆਏ ਕਿ ਉਹਨਾਂ ਤੇ ਵੀ, ਉਹ ਕਹਿੰਦੇ ਕਿ ਸਾਰੀਆਂ ਸੀਸੀਟੀਵੀ ਜਿਹੜੀਆਂ ਨੇ ਜਨਤਕ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ, ਨਾ ਹੀ ਉਹ ਮਿਲੇ ਨੇ ਜਾ ਕੇ।
ਨਹੀਂ, ਜਨਤਕ ਨਹੀਂ ਹੈਗੀਆਂ, ਉਹ ਤਾਂ ਇੱਕ ਕਸਟੋਡੀਅਨ ਐਸਜੀਪੀਸੀ ਆ, ਮੈਨੇਜਰ ਦਰਬਾਰ ਸਾਹਿਬ ਹੀ ਆ। ਸੋ ਉਹਨਾਂ ਨੇ ਇੱਕ ਕਿਸੇ ਪ੍ਰੋਗਰਾਮ ਦੇ ਵਿੱਚ ਕਿਹਾ ਸੀ, ਰਸੀਦ ਵੀ ਦਿਖਾਈ ਸੀ ਵੀ ਅਸੀਂ ਸਾਰੀ ਸੀਸੀਟੀਵੀ ਦੇਤੀ ਆ, ਪਰ ਅੱਜ ਪੁਲਿਸ ਨੇ ਇਹ ਕਿਹਾ ਵੀ ਸਾਨੂੰ ਸਾਰੀ ਨਹੀਂ ਮਿਲੀ, ਅੱਧ ਪੁਚੱਧੀ ਮਿਲੀ ਆ, 2 ਤਰੀਕ ਦੀ ਬਿਲਕੁਲ ਨਹੀਂ ਮਿਲੀ, 3 ਦੀ ਨਹੀਂ, 3 ਦੀ ਮਿਲੀ, 4 ਦੀ ਨਹੀਂ ਸਾਰੀ ਮਿਲੀ। ਸੋ ਇਹ ਇਸ ਤਰ੍ਹਾਂ ਦੀ ਗੇਮ ਭਾਵੇਂ ਰਲ ਮਿਲ ਕੇ ਖੇਡਦੇ, ਇਹਦੇ ਬਾਰੇ ਨਹੀਂ ਮੈਂ ਕਹਿ ਸਕਦਾ। ਪਰ ਜਿਹੜੀ ਹੁਣ ਅਕਾਲੀਆਂ ਦੀ ਗੱਲ ਹੈਗੀ ਆ, ਹੁਣ ਤੁਸੀਂ ਇਹਦੇ ਤੇ ਖਾਸ ਤੌਰ ਤੇ ਅੱਜ ਦੇ ਦਿਨ ਹੀ, ਅੱਜ ਜਦੋਂ ਅਕਾਲੀ ਦਲ ਦਾ ਸਥਾਪਨਾ ਦਿਵਸ ਆ, 104ਵਾਂ ਸਥਾਪਨਾ ਦਿਵਸ ਆ, ਤੇ ਅਕਾਲੀਆਂ ਦੀ ਹਾਲਤ ਦੇਖੋ, ਅਕਾਲੀ ਦਲ ਦਾ ਪ੍ਰਧਾਨ ਕੋਈ ਨਹੀਂ ਅੱਜ ਹੈਗਾ ਬਾਦਲ ਦਲ ਦਾ। ਉਹ ਕਸਟੋਡੀਅਨ ਹਰਜਿੰਦਰ ਧਾਮੀ ਆ, ਜੋ ਐਸਜੀਪੀਸੀ ਪ੍ਰਧਾਨ ਵੀ ਆ। ਐਸਜੀਪੀਸੀ ਪ੍ਰਧਾਨ ਤੇ ਕਸਟੋਡੀਅਨ ਅਕਾਲੀ ਦਲ ਇੱਕ ਔਰਤ ਐਸਜੀਪੀਸੀ ਪ੍ਰਧਾਨ ਨੂੰ ਗਾਲਾਂ ਕੱਢਣ ਦੇ ਜੁਰਮ ਦੇ ਵਿੱਚ ਨੋਟਿਸ ਜਾਰੀ ਹੋ ਰਿਹਾ। ਕਿੱਡੀ ਸ਼ਰਮ ਦੀ ਗੱਲ ਹੈਗੀ ਆ ਵੀ ਅਕਾਲੀ ਦਲ ਦਾ ਕਸਟੋਡੀਅਨ ਐਸਜੀਪੀਸੀ ਦਾ ਪ੍ਰਧਾਨ ਨੂੰ ਅਕਾਲੀ ਦਲ ਦੇ ਸਥਾਪਨਾ ਦਿਵਸ ਦੇ ਉੱਤੇ ਨੋਟਿਸ ਜਾਰੀ ਹੋ ਰਿਹਾ ਵੂਮਨ ਕਮਿਸ਼ਨ ਵੱਲੋਂ ਵੀ ਤੂੰ ਔਰਤ ਨੂੰ ਗਾਲਾਂ ਕੱਢੀਆਂ, ਉਹਦਾ ਜਵਾਬ ਦੇ। ਸਾਡੇ ਲਈ ਇਹ ਦੇਖੋ ਵੀ ਕਿੰਨੀ ਨਿਵਾਨ ਚ ਆ ਗਿਆ ਅਕਾਲੀ ਦਲ, ਤੇ ਇਹੋ ਜਿਹੇ ਅਕਾਲੀ ਦਲ ਨੂੰ ਬਚਾ ਕੇ ਕਰਨਾ ਕੀ ਆ? ਇਹ ਤਾਂ ਖਤਮ ਹੋਣਾ ਚਾਹੀਦਾ ਅਕਾਲੀ ਦਲ, ਜਿਹੜਾ ਔਰਤਾਂ ਪ੍ਰਤੀ ਇਦਾਂ ਦੀ ਭੱਦੀ ਸ਼ਬਦਾਵਲੀ ਤਾਂ ਜੇ ਪ੍ਰਧਾਨ ਮੰਗ ਸਕਦਾ, ਬੋਲ ਸਕਦਾ, ਤੇ ਥੱਲੇ ਵਾਲੇ ਬੰਦਿਆਂ ਦਾ ਦੇਖੋ ਕਿੰਨਾ ਬੁਰਾ ਹਾਲ ਹੋਊਗਾ।
ਬਿਕਰਮ ਸਿੰਘ ਮਜੀਠੀਆ ਕਹਿੰਦੇ ਤੁਹਾਡੀ ਅਗਰ ਆਵਾਜ਼ ਸੁਣ ਲਈ ਜਾਵੇ ਜਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੀ ਅੱਖਾਂ ਬੰਦ ਕਰਕੇ ਆਵਾਜ਼ ਸੁਣ ਲਈ ਜਾਵੇ ਤਾਂ ਸੇਮ ਹੀ ਲੱਗਦੀ ਹੈ, ਇੱਕੋ ਹੀ ਬੋਲੀ ਬੋਲਦੇ ਪਏ।
ਉਹ ਤਾਂ ਦੇਖੋ ਆਪ ਹੀ ਕਹੀ ਜਾਂਦਾ ਵੀ ਸਾਡਾ ਪੱਕਾ ਯਾਰ ਸੀਗਾ। ਮੇਰੇ ਉੱਤੇ ਤਾਂ ਕੇਸ ਪਿਆ ਲੁਧਿਆਣੇ ਦੇ ਵਿੱਚ ਜਦੋਂ 2009 ਦੇ ਅਕਾਲੀ ਦਲ ਦੀ ਸਰਕਾਰ ਸੀ ਤੇ ਇਹ ਕਮਿਸ਼ਨਰ ਉਦੋਂ ਐਸਐਸਪੀ ਸੀ। ਸੋ ਸਾਡਾ ਤਾਂ ਐਜ਼ ਏ ਅਕਿਊਜ਼ਡ ਤੇ ਇਨਵੈਸਟੀਗੇਸ਼ਨ ਅਫਸਰ ਹੀ ਸਾਹਮਣਾ ਹੋਇਆ, ਮੈਂ ਤਾਂ ਕਦੀ ਮਿਲਿਆ ਵੀ ਨਹੀਂ ਇਹਨਾਂ ਨੂੰ, ਤੇ ਪਰ ਅੱਖਾਂ ਬੰਦ ਕਰਕੇ ਉਹਨੂੰ ਕਿਹਾ ਵੀ ਬੋਲੀ ਕਹਿ ਉਹਦੀ ਤੇ ਤੇਰੀ ਤੇ ਸੁਮੇਧ ਸੈਣੀ ਵੀ ਸੇਮ ਆ, ਜਿਹੜਾ ਚੇਨ ਸਮੋਕਰ ਹੈਗਾ।
ਬੋਲੀ ਸੇਮ ਹੈ ਤੁਹਾਡੀ।
ਸੋ ਤੁਹਾਡੀ ਤਾਂ ਉਹਦੇ ਨਾਲ ਬੋਲੀ ਸੇਮ ਆ, ਸਾਡੀ ਬੋਲੀ ਆਪਣੇ ਗੁਰੂ ਨਾਲ ਜਾਂ ਨਰੈਣ ਸਿੰਘ ਵਰਗੇ ਗਰੀਬ ਸਿੱਖਾਂ ਨਾਲ ਹੀ ਸੇਮ ਆ, ਸਾਡੀ ਨਹੀਂ ਬੋਲੀ ਕਿਸੇ ਨਾਲ ਸੇਮ ਹੈ।
ਲੇਕਿਨ ਉਹ ਕਹਿੰਦੇ ਕਿ ਮੈਨੂੰ ਤੇ ਆਪਣੇ ਜਿਹੜੇ ਨੈਫਿਊਜ਼ ਨੇ ਉਹਨਾਂ ਦੀ ਫਿਕਰ ਸੀਗੀ, ਜੇ ਉਹਨਾਂ ਨੂੰ, ਉਹਦੇ ਫਾਦਰ ਨੂੰ ਗੋਲੀ ਲੱਗ ਜਾਂਦੀ ਤੇ ਅਸੀਂ ਇਸ ਵੇਲੇ ਕੀ ਕਰਦੇ, ਜੇ ਨਰਾਇਣ ਸਿੰਘ ਚੋੜਾ ਉਹਨਾਂ ਨੂੰ ਗੋਲੀ ਮਾਰ ਦਿੰਦੇ। ਉਹ ਕਹਿੰਦੇ ਮੈਂ ਤੇ ਇਸ ਕਰਕੇ ਰੌਲਾ ਪਾ ਰਿਹਾ ਕਿ ਉਹਨਾਂ ਨੂੰ ਗੋਲੀ ਵੱਜ ਜਾਣੀ ਸੀਗੀ।
ਦੇਖੋ, ਇਹ ਹੁਣ ਉਹਦੀ ਗੱਲ ਆ, ਗੋਲੀ ਵੱਜਣੀ ਸੀ, ਨਹੀਂ ਵੱਜਣੀ ਸੀ, ਚੱਲੀ ਨਹੀਂ ਚੱਲੀ। ਮੈਂ ਤਾਂ ਪਹਿਲੇ ਦਿਨ ਹੀ ਕਿਹਾ ਸੀ, ਉਹ ਇੱਕ ਹਵਾ ਦੇ ਵਿੱਚ ਚੱਲੀ ਹੋਈ ਗੋਲੀ ਦਾ ਕੇਸ ਹੈਗਾ ਤੇ ਉਹਦਾ ਤਾਂ ਫਿਕਰ ਸੀ ਉਹਦੇ ਨੈਫਿਊ ਨਾਲ, ਤੇ ਜਿਹੜੇ ਤੁਸੀਂ ਮਰਵਾ ਤੇ ਉਹਨਾਂ ਦਾ ਫਿਕਰ ਕਿਹਨੇ ਕਰਨਾ? ਜਿਹੜੇ ਤੁਸੀਂ ਟੱਬਰਾਂ ਦੇ ਟੱਬਰ ਖਤਮ ਕਰਤੇ, ਤੁਹਾਡੇ ਯਾਰ ਸੁਮੇਧ ਸੈਣੀ ਨੇ, ਕੁਲਵੰਤ ਸਿੰਘ ਸੈਣੀ ਐਡਵੋਕੇਟ ਸਮੇਤ 1.5 ਸਾਲ ਦੇ ਬੱਚੇ ਤੇ ਉਹਦੀ ਘਰ ਵਾਲੀ ਦੇ ਨਹਿਰ 'ਚ ਫੁਕਾ ਤੇ, ਤੇ ਤੁਸੀਂ ਭੁੱਲ ਗਏ ਹੋ ਕਿ ਸੈਣੀ ਨੇ ਜਦੋਂ ਮੂੰਹ ਦੇ ਵਿੱਚ ਗੋਲੀਆਂ, ਪਿਸਤੌਲਾਂ ਪਾ ਪਾ ਕੇ ਗੋਲੀਆਂ ਮਾਰੀਆਂ, ਪਰਿਵਾਰਾਂ ਦੇ ਪਰਿਵਾਰ ਖਤਮ ਕਰਤੇ, ਉਹਨਾਂ ਬੱਚਿਆਂ ਦਾ ਵੀ ਕਦੀ ਫਿਕਰ ਕਰਨਾ ਸੀ। ਜਸਪਾਲ ਸਿੰਘ ਚੌੜ ਸਿੱਧਵਾਂ ਜਿਹੜਾ ਗੁਰਦਾਸਪੁਰ ਦੇ ਵਿੱਚ ਤੁਹਾਡੀ ਪੁਲਿਸ ਨੇ ਮਾਰਿਆ ਸੀ ਤੇ ਉਹ AK-47 we high court 'ਚ ਕਲੀਅਰ ਹੋ ਗਈ ਸੀ ਵੀ ਕਿਹੜੀ ਆ। ਮੁੜ ਕੇ ਇਹਨਾਂ ਨੇ ਗਨ ਬਦਲ ਦਿੱਤੀ ਤੇ ਉਹ ਕੇਸ ਵੀ ਦਰਜ ਨਹੀਂ ਹੋਣ ਦਿੱਤਾ। ਸੋ ਫਿਕਰ ਆਪਣਿਆਂ ਦਾ ਨਹੀਂ ਕਰਨਾ ਚਾਹੀਦਾ, ਜੇ ਵੱਡੀਆਂ ਜ਼ਿੰਮੇਵਾਰੀਆਂ ਤੇ ਸਾਰਿਆਂ ਦਾ ਫਿਕਰ ਕਰਨਾ ਚਾਹੀਦਾ। ਤੁਹਾਨੂੰ ਜ਼ਿੰਮੇਵਾਰੀ ਪੰਜਾਬ ਦੀ ਕਸਟੋਡੀਅਨ ਦੀ ਦਿੱਤੀ ਗਈ ਸੀਗੀ, ਤੁਸੀਂ ਆਪਣੇ ਭਤੀਜਿਆਂ ਭਾਂਜਿਆਂ ਦਾ ਫਿਕਰ ਕਰਨਾ ਤਾਂ ਫਿਰ ਪਰਿਵਾਰ ਤੱਕ ਸੀਮਿਤ ਰਹੋ, ਸਿਆਸਤ ਨੂੰ ਕਿਨਾਰਾ ਕਰਕੇ ਆਪਣੇ ਪਰਿਵਾਰ ਤੇ ਵਪਾਰ ਵੱਲ ਧਿਆਨ ਕਰੋ।
ਮੇਰਾ ਲਾਸਟ ਸਵਾਲ ਹੈ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਲਾਸਟ ਟਾਈਮ ਤੇ ਵੀ ਕਿਹਾ ਸੀਗਾ ਕਿ ਜੋ ਸਿੰਘ ਸਾਹਿਬਾਨ ਨੇ ਉਹਨਾਂ ਵੱਲੋਂ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਕੋਲ ਸਾਰੇ ਗੁਨਾਹ ਕਬੂਲ ਕੀਤੇ ਗਏ, ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਵੀ ਖੜਾ ਕੀਤਾ ਜਾਊਗਾ। ਕੀ ਤਿਆਰੀ ਕੀਤੀ ਜਾ ਰਹੀ ਹੈ ਸਮਾਪਤ? ਜੇ ਕੀਤੀ ਜਾ ਰਹੀ ਤਾਂ ਕਦੋਂ ਤੱਕ ਇਹ ਪਰਸਿਊ ਹੋ ਸਕਦਾ ਹੈ?
ਦੇਖੋ, ਇਹ ਇੱਥੇ ਇਸ ਕੇਸ ਦੇ ਵਿੱਚ ਨਹੀਂ ਕੁਝ ਹੋਣਾ। ਅਸੀਂ ਤਾਂ ਭਾਈ ਨਰਾਇਣ ਸਿੰਘ ਚੌੜੇ ਦਾ ਪਹਿਲਾਂ ਤਾਂ ਇਹ ਵੀ ਉਹ judicial ਹੋਵੇ ਉਹਨਾਂ ਦਾ, ਮੁੜ ਕੇ ਕੀ ਇਨਵੈਸਟੀਗੇਸ਼ਨ ਆਉਂਦੀ ਉਹਦੇ ਹਿਸਾਬ ਨਾਲ ਦੇਖਾਂਗੇ। ਜਿੱਥੇ ਜਿੱਥੇ ਕੇਸ ਚੱਲਦੇ ਆ, ਜੇ ਬਹਿਬਲ ਕਲਾਂ ਕੋਟਕਪੂਰਾ ਦੇ ਚੱਲਦੇ ਆ, ਉੱਥੇ ਜਿਹੜੇ ਵਕੀਲ ਸਾਹਿਬਾਨ ਪੈਰਵਾਈ ਕਰਦੇ ਆ ਜਾਂ ਜਿਹੜੇ ਭਾਈ ਕ੍ਰਿਸ਼ਨ ਭਗਵਾਨ ਹੁਣਾਂ ਦਾ ਭਚੰਗੀ ਹੈਗਾ ਸੁਖਰਾਜ ਸਿੰਘ, ਉਹ ਕਰ ਰਹੇ ਆ ਉੱਥੇ ਪੈਰਵਾਈ ਵੀ SIT ਇਸ ਸਾਰੀ ਵੀਡੀਓ ਨੂੰ ਲੈ ਕੇ ਉਹਦੇ ਵਿੱਚੋਂ ਕੋਈ ਲੀਗਲ ਇਨਫਰੈਂਸ ਕੱਢ ਕੇ ਤੇ ਉਹਨੂੰ ਉੱਥੇ ਚਾਰਜ ਕੀਤਾ ਜਾ ਸਕਦਾ। ਜੇ ਉਹ ਨਹੀਂ ਕਰੂਗੀ ਤਾਂ ਫਿਰ ਸੁਖਰਾਜ ਸਿੰਘ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਅਸੀਂ ਉੱਥੇ ਆਪਣੀ ਇਨਵੈਸਟੀਗੇਸ਼ਨ ਜਿਹੜੀ ਹੈ ਕੰਪਲੇਂਟ ਕੇਸ ਜਿਹੜੀ ਹੈ ਇਸਤਗਾਸਾ ਜਿਹੜਾ ਪਾ ਕੇ ਉਹਨੂੰ ਜ਼ਰੂਰ ਲੈ ਕੇ ਆਵਾਂਗੇ। ਸੋ ਜਿਹੜਾ ਕੰਪਲੇਂਟ ਕੇਸ ਇਸਤਗਾਸਾ ਉਹਨਾਂ ਨੂੰ ਟਾਈਮ ਲੱਗ ਜਾਂਦਾ ਹੁੰਦਾ, ਪਰ ਉਹਦੇ ਤੇ ਕੋਸ਼ਿਸ਼ਾਂ ਜਾਰੀ ਹੈ, ਜਿੰਨੀ ਵੀ ਹੈਲਪ ਹੋ ਸਕੀ ਅਸੀਂ ਉਹ ਜ਼ਰੂਰ ਆਪਣੇ ਵੱਲੋਂ ਮੇਰੀ ਸੁਖਰਾਜ ਸਿੰਘ ਨਾਲ ਗੱਲ ਹੋਈ ਹੈ ਜੀ, ਜਿਹੜਾ ਉਸ ਕੇਸ ਦਾ, ਜਿਹਦੇ ਫਾਦਰ ਸਾਹਿਬ ਦੇ ਕਤਲ ਦਾ ਕੇਸ ਆ ਬਹਿਬਲ ਕਲਾਂ ਦਾ।
ਆਪ ਜੀ ਦੀ ਗੱਲ ਹੋਈ ਉਹਨਾਂ ਦੇ ਵਕੀਲ ਨਾਲ? ਕੀ ਲੱਗਦਾ ਹੈ ਜਥੇਦਾਰ ਵੀ ਬੁਲਾਇਆ ਜਾ ਸਕਦਾ ਉੱਥੇ?
ਬੁਲਾਏ ਜਾ ਸਕਦੇ ਆ ਜੀ, ਕਿਉਂਕਿ ਉਹਨਾਂ ਦੇ ਸਾਹਮਣੇ ਕਨਫੈਸ਼ਨ ਕੀਤਾ ਹੈਗਾ। ਸੋ ਉਹਨਾਂ ਨੂੰ ਇਸ ਗੱਲ ਨੂੰ ਮੰਨਣ ਤੇ ਇਨਕਾਰੀ ਨਹੀਂ ਹੋਣੀ ਚਾਹੀਦੀ ਵੀ ਹਾਂ, ਸੁਖਬੀਰ ਬਾਦਲ ਨੇ ਸਾਡੇ ਸਾਹਮਣੇ ਬਿਨਾਂ ਕਿਸੇ ਦਬਾਅ ਦੇ ਕਨਫੈਸ਼ਨ ਕੀਤਾ ਹੈਗਾ ਇਹ ਕਤਲਾਂ ਨੂੰ।
ਲੇਕਿਨ 10 ਸਾਲ 10 ਦਿਨਾਂ ਦੀ ਸਜ਼ਾ ਉਹਨਾਂ ਨੇ ਭੁਗਤਾ ਲਈ ਆ ਜੀ, ਜਥੇਦਾਰ ਨੂੰ ਵੀ ਉਹਨਾਂ ਨੇ ਲਿਖ ਕੇ ਦੇ ਦਿੱਤਾ। ਕੀ ਲੱਗਦਾ ਕਿ ਹੁਣ ਬਰੀ ਹੋ ਜਾਣਗੇ ਜਾਂ ਜਿਹੜੇ ਦੋਸ਼ ਲੱਗੇ ਨੇ ਉਹ ਤਾਂ ਕੋਈ ਮੁਨਕਰ ਹੋਣਗੇ?
ਦੇਖੋ, ਕੌਮ ਨੇ ਜਾਂ ਸੰਗਤ ਨੇ ਜਾਂ ਪੰਜਾਬ ਦੇ ਲੋਕਾਂ ਨੇ ਤਾਂ ਉਹਨਾਂ ਨੂੰ ਪਹਿਲਾਂ ਹੀ ਸਜ਼ਾ ਦੇ ਦਿੱਤੀ ਹੋਈ ਆ ਪੋਲਿਟਿਕਸ ਤੋਂ ਬਾਹਰ ਕਰਕੇ, ਤੇ ਹੁਣ ਇਹਨਾਂ ਨੇ ਤਾਂ ਮੋਹਰ ਲਾਉਣੀ ਸੀ, ਪਰ ਇਹਨਾਂ ਨੇ ਮੋਹਰ ਲਾਈ ਨਹੀਂ। ਇਹਨਾਂ ਨੇ ਸਿਆਸੀ ਸਜ਼ਾ ਦੇਣ ਦੀ ਥਾਂ ਸਿਰਫ ਉਹਨੂੰ ਧਾਰਮਿਕ ਸਜ਼ਾ ਦਿੱਤੀ ਹੈ, ਜਿਹੜੀ ਕਿ ਪੰਥ ਨੂੰ ਨਾ ਪ੍ਰਵਾਨ ਸੀ, ਹੈ, ਨਾ ਹੋਵੇਗੀ।
ਬਿਲਕੁਲ ਬਿਲਕੁਲ, ਇਹ ਜਿਹੜੀ ਸਜ਼ਾ ਦਿੱਤੀ ਹੈ ਪੰਥ ਨੂੰ ਪ੍ਰਵਾਨ ਕਦੀ ਵੀ ਨਹੀਂ ਹੋਵੇਗੀ, ਇਹ ਕਹਿਣਾ ਹੈ ਐਡਵੋਕੇਟ ਹੋਣਾਂ ਦਾ। ਔਰ ਕਿਹਾ ਜਾ ਰਿਹਾ ਕਿ ਜਲਦ ਹੀ ਜਿਹੜਾ ਹੈ ਇਸ ਨੂੰ ਲੈ ਕੇ ਜਿਹੜਾ ਹੈ ਜੋ ਕ੍ਰਿਸ਼ਨ ਭਗਵਾਨ ਸਿੰਘ ਦੇ ਬੇਟੇ ਨੇ ਉਹਨਾਂ ਦੇ ਵਕੀਲ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਤੇ ਹੁਣ ਉਸ ਤੋਂ ਬਾਅਦ ਜਿਹੜਾ ਹੈ ਜ਼ਰੂਰ ਇਸ ਨੂੰ ਲੈ ਕੇ ਕੇਸ ਜਿਹੜਾ ਹੈ ਪਰਸਿਊ ਕੀਤਾ ਜਾਵੇਗਾ, ਤਾਂ ਜੋ ਕਿ ਜੋ ਸੁਖਬੀਰ ਸਿੰਘ ਬਾਦਲ ਵੱਲੋਂ ਕਮਿਟ ਕੀਤਾ ਗਿਆ ਹੈ ਕਿ ਉਹਨਾਂ ਵੱਲੋਂ ਸਾਰੇ ਜਿਹੜੇ ਦੋਸ਼ ਜਿਹੜੇ ਮੰਨੇ ਗਏ ਨੇ ਉਸ ਨੂੰ ਲੈ ਕੇ ਜਿਹੜੀ ਹੈ ਉਹ ਜੋ ਕੇਸ ਜਿਹੜਾ ਹੈ ਉਹ ਚਲਾਇਆ ਜਾ ਸਕੇ। ਲੇਕਿਨ ਅੱਜ ਨਰਾਇਣ ਸਿੰਘ ਚੌੜਾ ਨੂੰ ਚੌਥੀ ਵਾਰ ਜਿਹੜਾ ਹੈ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਅੱਜ 2 ਦਿਨ ਦਾ ਰਿਮਾਂਡ ਜਿਹੜਾ ਹੈ ਉਹਨਾਂ ਨੂੰ ਹਾਸਲ ਹੋਇਆ ਹੈ। ਤੇ ਇਸ ਤੋਂ ਬਾਅਦ ਲਗਾਤਾਰ ਹੀ ਹੁਣ ਕਿਹਾ ਜਾ ਰਿਹਾ ਹੈ ਕਿ ਸਿਰਫ ਔਰ ਸਿਰਫ ਕੋਰਟ ਉੱਤੇ ਹੁਣ ਜਿਹੜਾ ਹੈ ਸਵਾਲੀਆ ਨਿਸ਼ਾਨ ਜਿਹੜੇ ਨੇ ਉਹ ਐਡਵੋਕੇਟ ਵੱਲੋਂ ਵੀ ਚੁੱਕੇ ਗਏ ਨੇ ਕਿ ਕਿਤੇ ਮਿਲੀ ਭੁਗਤ ਦੇ ਨਾਲ ਜੋ ਵਕੀਲਾਂ ਨੂੰ ਜਾਂ ਉਹਨਾਂ ਨੂੰ ਜੋ ਪੁਲਿਸ ਨੂੰ ਜਿਹੜਾ ਹੈ ਰਿਮਾਂਡ ਦਿੱਤਾ ਜਾ ਰਿਹਾ, ਉਹ ਮਿਲੀ ਭੁਗਤ ਦੇ ਨਾਲ ਜਿਹੜਾ ਹੈ ਉਹ ਰਿਮਾਂਡ ਦਿੱਤਾ ਜਾ ਰਿਹਾ। ਹੁਣ ਵੇਖਣਾ ਹੋਵੇਗਾ ਕਿ ਅਗਲੀ ਵਾਰ 2 ਦਿਨਾਂ ਬਾਅਦ ਜਿਹੜਾ ਰਿਮਾਂਡ ਤੇ ਜਦੋਂ ਨਰਾਇਣ ਸਿੰਘ ਚੌੜਾ ਆਉਂਦੇ ਨੇ ਤੇ ਉਹਨਾਂ ਨੂੰ ਕਿਸ ਤਰ੍ਹਾਂ, ਕਿਸ ਬਿਹਾਫ ਤੇ ਹੋਰ ਰਿਮਾਂਡ ਜਿਹੜਾ ਹੈ ਉਹ ਮੰਗਿਆ ਜਾਂਦਾ। ਲੇਕਿਨ ਸੀਸੀਟੀਵੀ ਨਾ ਮਿਲਣ ਕਰਕੇ ਦੁਬਾਰਾ ਤੋਂ ਰਿਮਾਂਡ ਜਿਹੜਾ ਹੈ ਉਹ ਮੰਗਿਆ ਗਿਆ। ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, Punjab now, Amritsar Sahib.